ਨੀ, ਜਿੱਤ ਕੇ ਮੇਰੇ ਤੋਂ ਬਾਜੀ ਤੇ ਚੰਡੀਗੜ੍ਹ ਹਰ ਗਈ ਨੀ। ਚਾਰ ਲਾਈਨਾਂ ਮੈਂ ਲਿਖਾਂ ਰਕਾਨੇ ਤੇਰੇ ਛੱਲੇ ਤੇ, ਤੇਰਾ ਬਲੌਕ ਦਾ ਮੈਸੇਜ ਆ ਗਿਆ ਸੀ ਨੀ ਮੇਰੇ ਮੈਸੇਜ ਕੱਲੇ ਤੇ। ਸਹੁੰ ਖਾ ਕੇ ਸੱਚ ਹੀ ਲਿਖਤਾ ਸੋਫੀ ਸੀਗਾ ਵਧੀਆ ਨੀ, ਤੇਰੀ ਯਾਦ ਆਉਣ ਤੇ ਪੀਵਾਂ ਨਿੱਤ ਮੈਂ ਤੀਜਾ ਦੀਆ ਨੀ। ਆਸ਼ਿਕ ਨੂੰ ਸ਼ਾਇਰ ਬਣਾ ਗਈ ਤੇਰੀ ਹਿੰਡ ਗੋਰੀਏ ਨੀ, ਤਿੰਨ ਬੱਸਾਂ ਬਦਲ ਕੇ ਆਉਂਦਾ ਸੀ ਤੇਰੇ ਪਿੰਡ ਗੋਰੀਏ ਨੀ। ਮੈਂ ਚਾਹਿਆ ਤੈਨੂੰ ਦਿਲ ਤੋਂ, ਤੇਰੇ ਪਿਆਰ ਬਥੇਰੇ ਸੀ, ਮੈਂ ਤੇਰੇ ਕਰਕੇ ਯਾਰ ਛੱਡੇ ਨੀ, ਤੇਰੇ ਯਾਰ ਬਥੇਰੇ ਸੀ। ਮੁੱਦਤਾਂ ਪਿੱਛੋਂ ਜਾਪੇ ਉਂਝ ਲੰਘੇ 3 ਸਾਲ ਮਿਲੀ, ਪਿੰਡ ਦੋ ਗੁੱਤਾਂ ਸੀ ਕਰਦੀ, ਪੱਬ ਵਿੱਚ ਖੁੱਲ੍ਹੇ ਵਾਲ ਮਿਲੀ। ਮੈਂ ਨਸ਼ਾ ਸੀ ਛੱਡਿਆ, ਦੁਖੀ ਹੁੰਦੀ ਸੀ ਮੇਰੇ ਕਰਕੇ ਉਹ, ਉਹਦੀ ਸਹੇਲੀ ਦੱਸ ਗਈ ਹੁਣ ਤਾਂ ਪੀਂਦੀ ਪੇਪਰ ਭਰ ਕੇ ਉਹ। ਕਦੇ ਕਦਾਈਂ ਜਦ ਉਹਨੂੰ ਮੇਰੀ ਯਾਦ ਸਤਾਉਂਦੀ ਹੋਊ, ਕੱਲੇ ਪੇਪਰ ਨਾਲ ਨੀ ਸਰਦਾ ਹੋਣਾ, ਪੈਗ ਵੀ ਲਾਉਂਦੀ ਹੋਊ।
ਓਹੋ ਹੋ।